ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਰਾਜਸਥਾਨ ਦੇ ਵਿੱਚ ਰਾਜੂ ਨਾਮ ਦਾ ਇੱਕ ਮੁੰਡਾ, ਜਿਹੜਾ ਕਿ ਬਹੁਤ ਹੀ ਗਰੀਬ ਪਰਿਵਾਰ ਤੋਂ ਆ। ਰਾਜੂ ਇੱਕ ਆਟੋ ਚਲਾਉਂਦਾ, ਆਟੋ ਚਲਾ ਕੇ ਉਹ ਆਪਣਾ ਘਰ ਦਾ ਗੁਜ਼ਾਰਾ ਚਲਾਉਂਦਾ ਤੇ ਰਾਜੂ ਦੇ ਪਿਤਾ ਜੀ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਹੁੰਦੀ ਆ ਤੇ ਰਾਜੂ ਦੀ ਜੋ ਮਾਂ ਗੀ ਉਹ ਕਾਫੀ ਬਿਮਾਰ ਚੱਲ ਰਹੀ ਹੁੰਦੀ ਆ। ਰਾਜੂ ਜੋ ਵੀ ਕਮਾ ਕੇ ਲਿਆਉਂਦਾ ਉਹ ਉਹਦੀ ਮਾਂ ਦੇ ਇਲਾਜ ਤੇ ਲੱਗ ਜਾਂਦਾ, ਪਰ ਨਾ ਤਾਂ ਉਹਦੀ ਮਾਂ ਦਾ ਇਲਾਜ ਹੀ ਹੁੰਦਾ ਤੇ ਨਾ ਹੀ ਉਹਨਾਂ ਨੂੰ ਵਿਚਾਰਿਆਂ ਨੂੰ ਰੋਟੀ ਪਾਣੀ ਪੂਰਾ ਮਿਲਦਾ। ਇਸੇ ਫਿਕਰ ਦੇ ਵਿੱਚ ਰਾਜੂ ਸਵੇਰੇ ਕੰਮ ਤੇ ਜਾਂਦਾ, ਸ਼ਾਮ ਨੂੰ ਵਾਪਸ ਆਉਂਦਾ। ਇੱਕ ਦਿਨ ਰਾਜੂ ਦੀ ਮਾਂ ਦੀ ਸਿਹਤ ਆ ਜਿਹੜੀ ਉਹ ਕਾਫੀ ਵਿਗੜ ਜਾਂਦੀ ਆ ਤੇ ਰਾਜੂ ਆਪਣੀ ਮਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਲੈ ਜਾਂਦਾ। ਉੱਥੇ ਚੈੱਕਅਪ ਕਰਦੇ ਆ, ਡਾਕਟਰ ਕਹਿੰਦੇ ਆ ਕਿ ਤੁਹਾਨੂੰ ਕਾਫੀ ਹੋਰ ਜਿਹੜੇ ਟੈਸਟ ਕਰਾਉਣੇ ਪੈਣਗੇ, ਵੀ ਤੁਹਾਡੀ ਮਾਂ ਦੀ ਹਾਲਤ ਆ ਜਿਹੜੀ ਕਾਫੀ ਖਰਾਬ ਆ ਤੇ ਉਹਨਾਂ ਨੂੰ ਨਾ ਕੋਈ ਗੰਭੀਰ ਬਿਮਾਰੀ ਲੱਗਦੀ ਆ। ਤੇ ਰਾਜੂ ਆ ਜਿਹੜਾ ਉਹ ਹਸਪਤਾਲ ਦੇ ਵਿੱਚ ਡਾਕਟਰਾਂ ਨੂੰ ਕਹਿੰਦਾ ਕਿ ਦੇਖੋ, ਮੇਰੇ ਕੋਲ ਇੰਨਾ ਪੈਸਾ ਨਹੀਂ ਵੀ ਮੈਂ ਮਹਿੰਗੇ ਟੈਸਟ ਕਰਾ ਸਕਾਂ। ਤਾਂ ਡਾਕਟਰ ਆ ਜਿਹੜੇ ਉਹ ਕਹਿੰਦੇ ਵੀ ਇੱਥੇ ਵੀ ਉਹ ਟੈਸਟ ਨਹੀਂ ਹੁੰਦੇ, ਵੀ ਟੈਸਟ ਤਾਂ ਤੁਹਾਨੂੰ ਬਾਹਰੋਂ ਹੀ ਕਰਾਉਣੇ ਪੈਣਗੇ। ਚਲੋ ਰਾਜੂ ਬੜਾ ਫਿਕਰਮੰਦ ਹੁੰਦਾ, ਕਿਉਂਕਿ ਉਹਦੀ ਮਾਂ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ ਤੇ ਉਹ ਤੋਂ ਮੰਜੇ ਤੋਂ ਵੀ ਨਹੀਂ ਉੱਠਿਆ ਜਾਂਦਾ ਸੀ। ਚਲੋ ਰਾਜੂ ਕੀ ਸੋਚਦਾ ਕਿ ਮੈਂ ਆਪਣਾ ਆਟੋ ਆ ਜਿਹੜਾ ਉਹ ਵੇਚ ਦਿੰਨਾ, ਵੀ ਉਹ ਵੇਚ ਕੇ ਮੰਮੀ ਦੇ ਟੈਸਟ ਕਰਾ ਲੈਣਾ। ਇਸੇ ਉਧੇੜ ਬੁਣ ਦੇ ਵਿੱਚ ਚਲੋ ਉਹ ਆਪਣਾ ਆਟੋ ਲੈ ਕੇ ਜਾਂਦਾ। ਉੱਥੇ ਜੋ ਆਟੋ ਵਾਲੇ ਹੁੰਦੇ ਆ ਹੋਰ ਹਨਾ, ਜਿੱਥੇ ਉਹ ਆਪਣਾ ਆਟੋ ਲਾਉਂਦਾ, ਉਹਨਾਂ ਨੂੰ ਉਹ ਕਹਿੰਦਾ ਕਿ ਮੈਂ ਆਟੋ ਵੇਚਣਾ ਚਾਹੁੰਦਾ। ਤਾਂ ਉਹਦੇ ਨਾਲ ਦੇ ਜੋ ਸਾਥੀ ਆ ਉਹ ਕਹਿੰਦੇ ਵੀ ਤੂੰ ਕਿਹੜਾ ਕੋਈ ਐਡਾ ਮੁਰੱਬਿਆਂ ਦਾ ਮਾਲਕ ਆ ਵੀ ਆਟੋ ਵੇਚੇਗਾ, ਵੀ ਆਟੋ ਦੇ ਸਿਰ ਤੇ ਤਾਂ ਆਪਣਾ ਗੁਜ਼ਾਰਾ ਚੱਲਦਾ। ਉਹ ਨਾ ਉਹਨਾਂ ਸਾਰਿਆਂ ਨੂੰ ਦੱਸਦਾ ਵੀ ਮੇਰੀ ਮਾਂ ਬਹੁਤ ਬਿਮਾਰ ਆ ਤੇ ਮੇਰੀ ਮਾਂ ਦੇ ਮਹਿੰਗੇ ਟੈਸਟ ਹੋਣੇ ਆ, ਵੀ ਟੈਸਟ ਤੋਂ ਬਾਅਦ ਇਲਾਜ ਵੀ ਕਰਾਉਣਾ ਪਊ, ਵੀ ਮੇਰੇ ਕੋਲ ਪੈਸੇ ਹੈ ਨਹੀਂ। ਤਾਂ ਜਿਹੜੇ ਸਾਰੇ ਆਟੋ ਵਾਲੇ ਆ ਉਹਨਾਂ ਨੂੰ ਫਿਕਰ ਹੁੰਦਾ, ਉਹਨਾਂ ਰਲ ਕੇ ਕੀ ਕਰਦੇ ਆ, ਪੈਸੇ ਇਕੱਠੇ ਕਰਦੇ ਆ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਤੇ ਉਹਨੂੰ ਕਹਿੰਦੇ ਆ ਵੀ ਆਹ ਲੈ, ਤੇਰੀ ਮਾਂ ਹੋਈ ਕਿ ਸਾਡੀ ਮਾਂ ਹੋਈ, ਵੀ ਤੂੰ ਆਪਣੀ ਮਾਂ ਦੇ ਟੈਸਟ ਕਰਾ। ਚਲੋ ਉਹ ਆਪਣੀ ਮਾਂ ਨੂੰ ਇੱਕ ਹਸਪਤਾਲ ਲੈ ਕੇ ਜਾਂਦਾ ਤੇ ਡਾਕਟਰ ਆ ਜਿਹੜੇ ਉਹ ਉਹਨੂੰ ਦੱਸਦੇ ਆ ਕਿ ਤੇਰੀ ਮਾਂ ਨੂੰ ਕੈਂਸਰ ਆ, ਕੈਂਸਰ ਹਜੇ ਹੈਗਾ ਦੂਸਰੀ ਸਟੇਜ ਤੇ, ਇਲਾਜ ਹੋ ਸਕਦਾ। ਇਹ ਸੁਣ ਕੇ ਰਾਜੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਆ। ਉਹ ਸੋਚਦਾ ਵੀ ਮੈਂ ਆਪਦੀ ਮਾਂ ਦਾ ਇਲਾਜ ਕਿੱਥੋਂ ਕਰਾਊਂਗਾ। ਚਲੋ ਉਹ ਸੋਚਦਾ ਵੀ ਕਿਵੇਂ ਨਾ ਕਿਵੇਂ ਕਰਕੇ ਮੈਂ ਆਪਣੀ ਮਾਂ ਦਾ ਇਲਾਜ ਤਾਂ ਕਰਾਊਂਗਾ। ਉਹ ਨਾ ਸ਼ਹਿਰ ਦੇ ਵਿੱਚ ਇੱਕ ਜੋ ਫਾਈਨਾਂਸ ਦਾ ਕੰਮ ਕਰਦਾ ਹੁੰਦਾ, ਪੈਸੇ ਦਿੰਦਾ ਵਿਆਜ ਤੇ, ਉਹਦੇ ਕੋਲ ਜਾਂਦਾ, ਜਿਹੜਾ ਕਿ ਬਾਣੀਆ ਹੁੰਦਾ। ਉਹਨੂੰ ਕਹਿੰਦਾ ਕਿ ਮੈਨੂੰ ਕੁਛ ਪੈਸੇ ਚਾਹੀਦੇ ਆ, ਵੀ ਤੁਸੀਂ ਮੇਰਾ ਆਟੋ ਗਿਰਵੀ ਰੱਖ ਲਓ।
ਚਲੋ ਉਹ ਜਿਹੜਾ ਬਾਣੀਆ ਹੁੰਦਾ, ਉਹਨੂੰ ਵੀ ਉਹਦੀ ਹਾਲਤ ਜਿਹੀ ਵੇਖ ਕੇ ਤਰਸ ਆ ਜਾਂਦਾ। ਉਹ ਜਿਹੜਾ ਆਟੋ ਆ, ਉਹ ਲਿਖ ਲੈਂਦਾ ਵੀ ਗਹਿਣੇ ਕਹਿ ਲਓ ਜਿਵੇਂ ਆਪਾਂ ਕਰਦੇ ਹੁੰਦੇ ਹਾਂ ਕੋਈ ਚੀਜ਼, ਅਤੇ ਉਹਨੂੰ ਪੈਸੇ ਦੇ ਦਿੰਦਾ। ਅਤੇ ਚਲੋ ਪੈਸੇ ਦੇ ਕੇ ਉਹ ਆਪਣੀ ਮਾਂ ਦੀ ਦਵਾਈ ਬੂਟੀ ਹੈ ਜਿਹੜੀ, ਉਹਨੂੰ ਦਵਾ ਦਿੰਦਾ। ਅਤੇ ਸੁਬਾਹ ਉਹ ਜਲਦੀ ਨਿਕਲਦਾ ਘਰੋਂ ਅਤੇ ਸ਼ਾਮ ਨੂੰ ਹਨੇਰੇ ਹੋਏ ਆਉਂਦਾ। ਉਹਨੂੰ ਇਹ ਹੁੰਦਾ ਵੀ ਮੈਂ ਵੱਧ ਤੋਂ ਵੱਧ ਪੈਸੇ ਕਮਾਵਾਂ, ਵੀ ਮੈਂ ਮੇਰੀ ਮਾਂ ਦਾ ਇਲਾਜ ਵੀ ਕਰਾਉਣਾ ਅਤੇ ਕਰਜ਼ਾ ਵੀ ਮੋੜਨਾ। ਚਲੋ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹਿੰਦਾ। ਇੱਕ ਦਿਨ ਨਾ ਰਾਜੂ ਬਹੁਤ ਹੀ ਚਿੰਤਾ ਦੇ ਵਿੱਚ ਘਰੋਂ ਨਿਕਲਿਆ। ਘਰੋਂ ਨਿਕਲ ਕੇ ਚਲੋ ਉਹਨੇ ਆਟੋ ਆ ਜਿਹੜਾ ਰੇਲਵੇ ਸਟੇਸ਼ਨ ਕੋਲੇ ਲਾਤਾ। ਹੋਰ ਜਿਹੜੇ ਆਟੋ ਸੀ, ਉਹ ਸਾਰੇ ਬੁੱਕ ਸੀ, ਕੋਈ ਕਿਧਰੇ ਗਿਆ ਹੋਇਆ ਸੀ, ਕੋਈ ਕਿਧਰੋਂ, ਅਤੇ ਇਕੱਲਾ ਉਸੇ ਦਾ ਹੀ ਆਟੋ ਸੀ। ਉਹ ਵੇਖਦਾ ਵੀ ਸਵਾਰੀ ਕੋਈ ਦੂਰ ਦੂਰ ਤੱਕ ਨਹੀਂ ਆਉਂਦੀ, ਅਤੇ ਉਹ ਬੜਾ ਫਿਕਰਮੰਦ ਸੀ ਵੀ ਅੱਜ ਪਤਾ ਨਹੀਂ ਕੋਈ ਸਵਾਰੀ ਮਿਲੂ ਕਿ ਨਾ, ਵੀ ਜਿਵੇਂ ਜੇ ਮਾਹੌਲ ਹੋਇਆ ਪਿਆ ਵੀ ਚਾਰੇ ਪਾਸੇ ਚੁੱਪ ਚਾਂ, ਵੀ ਅੱਜ ਕੋਈ ਵੀ ਨਹੀਂ ਦੀਂਹਦਾ। ਚਲੋ ਇੰਨੇ ਨੂੰ ਇੱਕ ਟ੍ਰੇਨ ਆ ਜਿਹੜੀ ਟ੍ਰੇਨ ਆਉਂਦੀ ਆ, ਅਤੇ ਟ੍ਰੇਨ ਤੋਂ ਕਾਫੀ ਸਵਾਰੀਆਂ ਉਤਰਦੀਆਂ ਅਤੇ ਇੱਕ ਔਰਤ ਆ ਜਿਹੜੀ ਆ ਰਹੀ ਹੁੰਦੀ ਆ, ਉਹਦੇ ਕੋਲੇ ਦੋ ਵੱਡੇ ਵੱਡੇ ਬੈਗ ਹੁੰਦੇ ਆ। ਰਾਜੂ ਆਟੋ 'ਚੋਂ ਉਤਰਦਾ ਅਤੇ ਉਸ ਔਰਤ ਕੋਲ ਜਾਂਦਾ ਅਤੇ ਉਹਨੂੰ ਕਹਿੰਦਾ ਕਿ ਆਂਟੀ, ਤੁਸੀਂ ਕਿੱਥੇ ਜਾਣਾ? ਉਹ ਕਹਿੰਦੀ ਕਿ ਮੈਂ ਪੰਜਾਬ ਤੋਂ ਆਈ ਹਾਂ, ਜਾਣਾ ਤਾਂ ਮੈਂ ਪੰਜਾਬ ਹੀ ਸੀਗਾ, ਪਰ ਮੇਰੀ ਹਾਲਤ ਆ ਨਾ ਜਿਹੜੀ ਉਹ ਠੀਕ ਨਹੀਂ, ਮੈਨੂੰ ਆਪਣੀ ਸਿਹਤ ਕੁਛ ਠੀਕ ਨਹੀਂ ਲੱਗ ਰਹੀ, ਇਸੇ ਲਈ ਮੈਂ ਇੱਥੇ ਉਤਰ ਗਈ, ਮੈਂ ਚਾਹੁੰਦੀ ਸੀ ਕਿਸੇ ਹਸਪਤਾਲ ਜਾਵਾਂ ਮੈਂ। ਚਲੋ ਉਹ ਕਹਿੰਦਾ ਵੀ ਤੁਹਾਡੇ ਨਾਲ ਕੋਈ ਨਹੀਂ? ਉਹ ਔਰਤ ਕਹਿੰਦੀ ਕਿ ਨਹੀਂ, ਮੈਂ ਨਾ ਇੱਕ ਤੀਰਥ ਸਥਾਨ ਤੋਂ ਆਈ ਹਾਂ, ਵੀ ਮੈਨੂੰ ਇੱਥੇ ਠੀਕ ਨਹੀਂ ਲੱਗੀ ਆਪਣੀ ਸਿਹਤ, ਇਸੇ ਕਰਕੇ ਮੈਂ ਉਤਰ ਗਈ, ਵੀ ਮੇਰੇ ਨਾਲ ਦੇ ਜੋ ਹੈਗੇ ਆ ਉਹ ਤਾਂ ਚਲੇ ਗਏ, ਹੁਣ ਮੇਰੇ ਲਈ ਕੌਣ ਉਤਰਦਾ? ਵੈਸੇ ਵੀ ਮੇਰੀ ਇੱਥੇ ਰਿਸ਼ਤੇਦਾਰੀ ਹੈਗੀ, ਮੈਂ ਉਹਨਾਂ ਨੂੰ ਕਿਹਾ ਵੀ ਚੱਲ ਤੁਸੀਂ ਚਲੇ ਜਾਓ, ਵੀ ਮੈਂ ਰਿਸ਼ਤੇਦਾਰੀ 'ਚ ਚਲੀ ਜਾਊਂਗੀ। ਅਤੇ ਚਲੋ ਉਹ ਨਾ ਕਾਫੀ ਉਹਨੂੰ ਲੱਗ ਰਿਹਾ ਹੁੰਦਾ, ਉਹਦਾ ਸਿਰ ਭਾਰੀ ਭਾਰੀ ਹੋ ਰਿਹਾ ਹੁੰਦਾ, ਅਤੇ ਉਹਨੂੰ ਕਹਿੰਦੀ ਵੀ ਛੇਤੀ ਮੈਨੂੰ ਹਸਪਤਾਲ ਲੈ ਜਾ। ਚਲੋ ਰਾਜੂ ਉਹਦਾ ਸਮਾਨ ਫੜਦਾ, ਉਹ ਆਪਣੇ ਆਟੋ 'ਚ ਰੱਖਦਾ ਅਤੇ ਉਹ ਔਰਤ ਨੂੰ ਹਸਪਤਾਲ ਵੱਲ ਲੈ ਕੇ ਜਾਂਦਾ। ਚਲੋ ਹਸਪਤਾਲ ਦੇ ਗੇਟ 'ਤੇ ਜਾਂਦਾ ਉਹ, ਅਤੇ ਉਹ ਨਾ ਉਹਨੂੰ ਆਵਾਜ਼ ਮਾਰਦਾ ਵੀ ਆਂਟੀ, ਤੁਹਾਡਾ ਹਸਪਤਾਲ ਆ ਗਿਆ, ਉਤਰੋ। ਅੰਦਰੋਂ ਨਾ ਕੋਈ ਆਵਾਜ਼ ਨਹੀਂ ਆਉਂਦੀ ਅਤੇ ਉਹ ਨਾ ਪਿੱਛੇ ਮੁੜ ਕੇ ਵੇਖਦਾ ਅਤੇ ਉਹ ਔਰਤ ਆ ਜਿਹੜੀ ਉਹ ਇਸ ਤਰ੍ਹਾਂ ਮਤਲਬ ਸਿਰ ਸਿੱਟ ਕੇ ਸੀਟ 'ਤੇ ਪਈ ਹੁੰਦੀ ਆ। ਚਲੋ ਉਤਰਦਾ, ਉਹਨੂੰ ਐਂ ਸੀ ਵੀ ਬਿਮਾਰ ਆ, ਇਹਨੂੰ ਸ਼ਾਇਦ ਨੀਂਦ ਆ ਗਈ। ਉਹ ਨਾ ਚਲੋ ਉਤਰਦਾ, ਜਦੋਂ ਉਤਰ ਕੇ ਉਹਨੂੰ ਕਹਿੰਦਾ ਆਂਟੀ, ਆਂਟੀ, ਤਾਂ ਆਂਟੀ ਤਾਂ ਭਈ ਬੋਲਦੀ ਨਹੀਂ ਹੈਗੀ। ਜਦੋਂ ਉਹਨੂੰ ਐਂ ਲੱਗਦਾ, ਉਹ ਆਂਟੀ ਨੂੰ ਮਾੜਾ ਜਿਹਾ ਹੱਥ ਲਾਉਂਦਾ ਅਤੇ ਉਹ ਔਰਤ ਆ ਜਿਹੜੀ ਉੱਥੇ ਹੀ ਲੁਟਕ ਜਾਂਦੀ ਆ। ਉਹਦੀ ਨਬਜ਼ ਫੜ ਕੇ ਦੇਖਦਾ ਅਤੇ ਉਸ ਔਰਤ ਦੀ ਜਿਹੜੀ ਮੌਤ ਹੋ ਚੁੱਕੀ ਹੁੰਦੀ ਆ। ਰਾਜੂ ਆ ਉਹ ਬੁਰੀ ਤਰ੍ਹਾਂ ਡਰ ਜਾਂਦਾ। ਉਹ ਸੋਚਦਾ ਵੀ ਜੇ ਹੁਣ ਮੈਂ ਇਹਨੂੰ ਹਸਪਤਾਲ ਦੇ ਵਿੱਚ ਲੈ ਗਿਆ ਤਾਂ ਮੇਰੇ ਗਲ ਨਾ ਪੈ ਜੇ, ਵੀ ਨਾ ਮੈਂ ਇਹਨੂੰ ਜਾਣਦਾ ਹੁਣ। ਚਲੋ ਭਈ ਉਹ ਨਾ ਫਿਕਰਮੰਦ ਹੋ ਜਾਂਦਾ। ਉਹ ਕਹਿੰਦਾ ਵੀ ਜੇ ਮੈਂ ਘਰੇ ਲੈ ਕੇ ਗਿਆ ਤਾਂ ਮੇਰੀ ਮਾਂ ਪਹਿਲਾਂ ਹੀ ਬਿਮਾਰ ਆ, ਵੀ ਉਹ ਵੀ ਡਰ ਜੂ, ਵੀ ਹੁਣ ਮੈਂ ਕੀ ਕਰਾਂ।
ਚਲੋ ਭਈ ਉਹ ਨਾ ਉਹਦਾ ਬੈਗ ਫਰੋਲਦਾ। ਉਹਨੂੰ ਇਹ ਹੁੰਦਾ ਵੀ ਬੈਗ ਦੇ ਵਿੱਚੋਂ ਕੋਈ ਨਾ ਕੋਈ ਇਹਦਾ ਜ਼ਰੂਰ ਨਿਕਲੂਗਾ I D card. ਚਲੋ ਬੈਗ ਫਰੋਲਦਾ ਅਤੇ ਬੈਗ ਦੇ ਵਿੱਚ ਉਹਨੂੰ ਇੱਕ ਪਰਸ ਜਿਹਾ ਮਿਲਦਾ। ਉਸ ਪਰਸ ਦੇ ਵਿੱਚ ਕਾਫੀ ਸਾਰੇ ਪੈਸੇ ਅਤੇ ਗਹਿਣੇ ਹੁੰਦੇ ਆ। ਚਲੋ ਉਹ ਨਾ ਡਰ ਜਾਂਦਾ, ਉਹ ਉਸੇ ਪਰਸ ਨੂੰ ਬੰਦ ਕਰਕੇ ਰੱਖ ਦਿੰਦਾ। ਉਹਨੂੰ ਇਹ ਹੁੰਦਾ ਵੀ ਜੇ ਕਿਸੇ ਨੇ ਵੇਖ ਲਿਆ, ਅਗਲਾ ਕਹਿ ਦੂ ਖਬਣੀ ਚੋਰੀ ਕਰਦਾ ਗਾ, ਵੀ ਇਹਦਾ ਕਤਲ ਕੀਤਾ, ਡਰ ਜਾਂਦਾ। ਅਤੇ ਉਸ ਤੋਂ ਬਾਅਦ ਉਹ ਇੱਕ ਪਰਸ ਜਿਹਾ ਹੋਰ ਵੇਖਦਾ ਨਿੱਕਾ ਜਿਹਾ, ਉਹਦੇ ਵਿੱਚ ਉਸ ਔਰਤ ਦੇ I D proof ਹੁੰਦੇ ਆ, ਆਧਾਰ ਕਾਰਡ ਹੁੰਦਾ। ਚਲੋ ਉਹ ਆਧਾਰ ਕਾਰਡ ਵੇਖ ਕੇ ਐਡਰੈਸ ਵੇਖਦਾ, ਐਡਰੈਸ ਆ ਜਿਹੜਾ ਪੰਜਾਬ ਦਾ ਹੁੰਦਾ। ਹੁਣ ਉਹ ਸੋਚਦਾ ਵੀ ਮੈਂ ਕੀ ਕਰਾਂ, ਵੀ ਪੰਜਾਬ ਜੇ ਜਾਊਂਗਾ ਤਾਂ ਮੇਰਾ ਕਿੰਨਾ ਖਰਚਾ ਹੋਊਗਾ, ਵੀ ਮੈਂ ਇਹਨੂੰ ਕਿੱਥੇ ਲੈ ਕੇ ਤੁਰਿਆ ਫਿਰੂੰ। ਚਲੋ ਉਹ ਨਾ ਫੋਨ ਨੰਬਰ ਲੱਭਣ ਦੀ ਕੋਸ਼ਿਸ਼ ਕਰਦਾ ਵੀ ਉਸ ਔਰਤ ਕੋਲੇ ਵੀ ਕੀ ਆ ਕੋਈ ਫੋਨ ਹੋਵੇ। ਚਲੋ ਉਹ ਫੋਨ ਲੱਭਦਾ ਅਤੇ ਫੋਨ ਨਾ ਛੋਟਾ ਜਿਹਾ ਹੁੰਦਾ, ਕੀਪੈਡ ਵਾਲਾ ਫੋਨ, ਬੈਗ ਦੇ ਵਿੱਚੋਂ ਹੀ ਫੋਨ ਮਿਲ ਜਾਂਦਾ। ਅਤੇ ਉਹ ਵੇਖਦਾ ਵੀ ਉਹ ਫੋਨ ਬੰਦ ਹੋਇਆ ਪਿਆ ਹੁੰਦਾ, ਬੰਦ ਹੁੰਦਾ ਫੋਨ। ਅਤੇ ਚਲੋ ਉਹ ਸੋਚਦਾ ਵੀ ਜੇ ਹੁਣ ਮੈਂ ਫੋਨ ਕਿੱਥੇ ਚਾਰਜ ਲਾਇਆ, ਉਹ ਨਾ ਬੜੇ ਛੱਛੋ ਪੰਜ 'ਚ ਪੈ ਜਾਂਦਾ। ਅਤੇ ਉਸ ਤੋਂ ਬਾਅਦ ਉਹ ਸੋਚਦਾ ਵੀ ਕਿਉਂ ਨਾ ਮੈਂ ਪੁਲਿਸ ਥਾਣੇ ਚਲਿਆ ਜਾਵਾਂ। ਅਤੇ ਉਹ ਫਿਰ ਇਹ ਵੀ ਡਰਦਾ ਵੀ ਜੇ ਮੈਂ ਪੁਲਿਸ ਥਾਣੇ ਗਿਆ ਤਾਂ ਮੇਰੇ 'ਤੇ ਗੱਲ ਪੈ ਜੂਗੀ ਉਲਟ, ਵੀ ਇਹ ਤਾਂ ਚੰਗੀ, ਅਗਲਾ ਕਹੂਗਾ ਚੰਗੀ ਭਲੀ ਸੀ, ਖਬਣੀ ਤੂੰ ਕਤਲ ਕੀਤਾ ਗਾ। ਅਤੇ ਉਹ ਨਾ ਭਾਈ ਬਹੁਤ ਫਿਕਰਮੰਦ ਹੁੰਦਾ ਅਤੇ ਉਹ ਆਟੋ ਨੂੰ ਲੈ ਕੇ ਘਰੇ ਆ ਜਾਂਦਾ। ਘਰੇ ਆ ਕੇ ਉਹ ਵੇਖਦਾ, ਪਹਿਲਾਂ ਉਹ ਅੰਦਰ ਜਾਂਦਾ, ਉਹਦੀ ਮਾਂ ਜਿਹੜੀ ਉਹ ਜਾਗਦੀ ਪਈ ਹੁੰਦੀ ਆ, ਅਤੇ ਉਹ ਆਟੋ ਨਾ ਅੰਦਰ ਐਂ ਲਾ ਲੈਂਦਾ ਅਤੇ ਉਸ ਔਰਤ ਨੂੰ ਆਟੋ ਦੇ ਵਿੱਚੋਂ ਕੱਢਦਾ ਨਹੀਂ ਹੈਗਾ, ਅਤੇ ਉਹਦੇ ਪਰਦੇ ਆ ਜਿਹੜੇ ਸੁੱਟੇ ਹੁੰਦੇ ਆ ਆਟੋ ਦੇ, ਅਤੇ ਲਾਈਟ ਆਫ ਕਰ ਦਿੰਦਾ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਖਾਣਾ ਖਵਾਉਂਦਾ। ਖਾਣਾ ਖਵਾਉਣ ਤੋਂ ਬਾਅਦ ਉਹ ਜਿਹੜਾ ਉਹਦਾ ਦਵਾਈ ਬੂਟੀ ਦੇ ਕੇ ਉਸ ਤੋਂ ਬਾਅਦ ਨਾ ਉਹ ਸੋਚੀਂ ਪੈ ਜਾਂਦਾ ਵੀ ਮੈਂ ਕੀ ਕਰਾਂ। ਚਲੋ ਉਹ ਔਰਤ ਆ ਨਾ ਜਿਹੜੀ ਸਾਰੀ ਰਾਤ ਆਟੋ 'ਚ ਹੀ ਪਈ ਰਹਿੰਦੀ ਆ, ਉਹਦੇ ਬੈਗ ਵੀ ਉੱਥੇ ਹੀ ਪਏ ਰਹਿੰਦੇ ਆ। ਉਹ ਸਾਰੀ ਰਾਤ ਸੋਚਦਾ ਰਹਿੰਦਾ ਵੀ ਮੈਂ ਕੀ ਕਰਾਂ, ਇਹਨੂੰ ਪੰਜਾਬ ਛੱਡ ਕੇ ਆਵਾਂ, ਜੇ ਪੰਜਾਬ ਲੈ ਕੇ ਜਾਊਂ ਆਟੋ 'ਤੇ ਕਿੱਥੇ ਮੈਂ ਪਹੁੰਚਿਆ। ਅਤੇ ਚਲ ਉਹ ਕੀ ਕਰਦਾ, ਉਹਦੇ ਯਾਦ ਆ ਜਾਂਦਾ ਵੀ ਫੋਨ ਸੀਗਾ, ਉਹ ਨਾ ਫੋਨ ਕੱਢਦਾ ਅਤੇ ਫੋਨ ਹੁਣ ਉਹਦੇ ਕੋਲੇ ਜਿਹੜਾ ਫੋਨ ਸੀ ਉਹਦਾ ਚਾਰਜਰ ਉਹਨੂੰ ਲੱਗਦਾ ਨਹੀਂ ਸੀ। ਚਲ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ ਮੈਂ ਆਉਣਾ, ਇੱਕ ਮਿੰਟ ਮੈਨੂੰ ਕੰਮ ਹੈ। ਚਲ ਭਈ ਉਹ ਨਾ ਫੋਨ ਕੱਢਦਾ, ਉਹ ਫੋਨ ਕੱਢ ਕੇ ਅਤੇ ਉਸ ਤੋਂ ਬਾਅਦ ਉਹ ਮੋਬਾਈਲਾਂ ਦੀ ਦੁਕਾਨ 'ਤੇ ਜਾਂਦਾ ਅਤੇ ਜਾ ਕੇ ਨਾ ਉਹ ਦੁਕਾਨਦਾਰ ਨੂੰ ਕਹਿੰਦਾ ਵੀ ਮੈਨੂੰ ਇਸ ਮੋਬਾਈਲ ਦਾ ਚਾਰਜਰ ਚਾਹੀਦਾ। ਚਲੋ ਭਾਈ ਉਹ ਚਾਰਜਰ ਆ ਜਿਹੜਾ ਉਹ ਦੇ ਦਿੰਦਾ ਦੁਕਾਨਦਾਰ, ਅਤੇ ਉਹ ਕਹਿੰਦਾ ਵੀ ਨਹੀਂ, ਮੈਨੂੰ ਨਾ ਥੋੜ੍ਹੇ ਟਾਈਮ ਲਈ ਚਾਹੀਦਾ, ਵੀ ਮੈਂ ਇੱਥੇ ਚਾਰਜ ਕਰਕੇ ਲੈ ਜੂੰ। ਉਹ ਨਾ ਫੋਨ ਚਾਰਜਿੰਗ ਲਾ ਲੈਂਦਾ ਅਤੇ ਅੱਧਾ ਘੰਟਾ ਉੱਥੇ ਫੋਨ ਚਾਰਜਿੰਗ ਲਾ ਕੇ ਰੱਖਦਾ, ਅਤੇ ਉਸ ਤੋਂ ਬਾਅਦ ਚਲੋ ਉਹ ਨਾ ਫੋਨ ਔਨ ਹੋ ਜਾਂਦਾ, ਔਨ ਹੋ ਜਾਂਦਾ ਅਤੇ ਉਸ ਫੋਨ 'ਤੇ ਫੋਨ ਆਉਂਦਾ, ਇੱਕ ਫੋਨ ਆਉਂਦਾ ਅਤੇ ਉਹ ਡਰਦਾ ਡਰਦਾ ਫੋਨ ਚੁੱਕ ਲੈਂਦਾ। ਜਦੋਂ ਉਹ ਫੋਨ ਚੁੱਕਦਾ ਤਾਂ ਅੱਗੋਂ ਜਿਹੜੀ ਔਰਤ ਸੀ ਉਹਦੇ ਪਰਿਵਾਰਕ ਮੈਂਬਰ ਗੱਲ ਕਰ ਰਹੇ ਸੀ। ਜਦੋਂ ਮੂਹਰੋਂ ਕਿਸੇ ਬੰਦੇ ਨੇ ਫੋਨ ਚੁੱਕਿਆ ਤਾਂ ਉਸ ਔਰਤ ਦਾ ਬੇਟਾ ਸੀ, ਉਹ ਗੱਲ ਕਰ ਰਿਹਾ ਸੀ ਕਿ ਹੈਲੋ। ਉਹ ਕਹਿੰਦਾ ਵੀ ਹਾਂਜੀ ਬਈਆ, ਹਿੰਦੀ ਬੋਲਦਾ ਸੀ ਉਹ। ਉਹ ਕਹਿੰਦਾ ਵੀ ਤੁਸੀਂ ਕੌਣ ਹੋ, ਵੀ ਤੁਸੀਂ ਇਹਦਾ ਮਤਲਬ ਮੇਰੀ ਮਾਂ ਦਾ ਮੋਬਾਈਲ ਚੋਰੀ ਕੀਤਾ, ਵੀ ਅਸੀਂ ਕਦੋਂ ਦੇ ਫੋਨ ਲਾ ਰਹੇ ਹਾਂ, ਫੋਨ ਬੰਦ ਆ ਰਿਹਾ, ਅਸੀਂ ਮੇਰੀ ਮਾਂ ਨੂੰ ਕਦੋਂ ਦਾ ਫੋਨ ਕਰ ਰਹੇ ਸੀ। ਉਹ ਉਹ ਕਹਿੰਦਾ ਵੀ ਨਹੀਂ ਵੀਰੇ, ਵੀ ਫੋਨ ਚੋਰੀ ਨਹੀਂ ਕੀਤਾ ਮੈਂ, ਵੀ ਮੈਂ ਨਾ ਤੁਹਾਨੂੰ ਵੈਸੇ ਮੈਂ ਤੁਹਾਡੇ ਨਾਲ ਗੱਲ ਕਰਨਾ ਹੀ ਚਾਹੁੰਦਾ ਸੀ, ਪਰ ਮੇਰੇ ਕੋਲ ਕੋਈ ਨੰਬਰ ਨਹੀਂ ਸੀ। ਵੀ ਤੁਹਾਡੇ ਮੰਮੀ ਹੈ ਨਾ ਜਿਹੜੇ, ਉਹ ਬਿਮਾਰ ਸੀਗੇ, ਉਹ ਰਾਜਸਥਾਨ ਰੇਲਵੇ ਸਟੇਸ਼ਨ 'ਤੇ ਉਤਰ ਗਏ ਸੀ ਅਤੇ ਮੈਂ ਤਾਂ ਆਟੋ ਚਾਲਕ ਹਾਂ, ਵੀ ਮੈਂ ਤਾਂ ਆਟੋ ਦੇ ਵਿੱਚ ਉਹਨਾਂ ਨੂੰ ਲੈ ਕੇ ਗਿਆ ਸੀ। ਉਹ ਕਹਿੰਦੇ ਵੀ ਜਦੋਂ ਸਾਡੀ ਮਾਂ ਨਾਲ ਸਾਡੀ ਗੱਲ ਹੋਈ ਆ, ਉਦੋਂ ਕਹਿ ਰਹੀ ਸੀ ਵੀ ਮੇਰਾ ਸਿਹਤ ਨਹੀਂ ਠੀਕ, ਮੈਨੂੰ ਕੁਛ ਠੀਕ ਨਹੀਂ ਲੱਗ ਰਿਹਾ, ਅਤੇ ਅਸੀਂ ਹੀ ਉਹਨੂੰ ਕਿਹਾ ਸੀ ਵੀ ਤੂੰ ਇੱਥੇ ਉਤਰ ਜਾ ਅਤੇ ਵੀ ਸਾਡੇ ਰਿਸ਼ਤੇਦਾਰ ਆ ਇੱਥੇ ਰਾਜਸਥਾਨ ਦੇ ਵਿੱਚ, ਵੀ ਉਹ ਤੈਨੂੰ ਲੈਣ ਆ ਜਾਣਗੇ, ਅਤੇ ਵੀ ਉਹ ਸਾਡੇ ਰਿਸ਼ਤੇਦਾਰ ਸਾਨੂੰ ਫੋਨ ਕਰੀ ਜਾਂਦੇ ਨੇ। ਤਾਂ ਉਹ ਕਹਿੰਦਾ ਵੀ ਤੁਹਾਨੂੰ ਆਉਣਾ ਪਊਗਾ ਇੱਥੇ। ਉਹ ਕਹਿੰਦੇ ਵੀ ਸਾਡੀ ਮਾਂ ਕਿੱਥੇ ਆ? ਉਹ ਕਹਿੰਦਾ ਵੀ ਤੁਹਾਡੀ ਮਾਂ ਵੀ ਦੱਸ ਦੂੰ ਕਿੱਥੇ ਆ। ਅਤੇ ਚਲੋ ਭਾਈ, ਉਹ ਡਰਦਾ ਵੀ ਹੁੰਦਾ ਵੀ ਕਿਤੇ ਮੇਰੇ 'ਤੇ ਕੋਈ ਕੇਸ ਵੀ ਨਾ ਪੈ ਜੇ, ਅਤੇ ਚਲੋ ਉਹ ਫੋਨ ਕੱਟ ਦਿੰਦਾ ਗੱਲ ਕਰਕੇ। ਉਹ ਕਹਿੰਦੇ ਵੀ ਚਲੋ ਅਸੀਂ ਆਉਣੇ ਆ, ਅਤੇ ਉਹ ਨਾ ਐਡਰੈਸ ਪੁੱਛਦੇ ਆ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਐਡਰੈਸ ਮੈਂ ਦੱਸ ਦੂੰ, ਤੁਸੀਂ ਨੇੜੇ ਆ ਕੇ ਫੋਨ ਕਰ ਲਿਓ, ਵੀ ਤੁਸੀਂ ਇੱਕ ਵਾਰੀ ਚੱਲੋ ਤਾਂ ਸਹੀ। ਅਤੇ ਚਲੋ ਭਾਈ, ਉਸ ਤੋਂ ਬਾਅਦ ਉਹ ਸੋਚਦਾ ਵੀ ਕਿਤੇ ਮੈਂ ਗਲਤੀ ਤਾਂ ਨਹੀਂ ਕਰ ਲਈ, ਅਤੇ ਉਹ ਨਾ ਬੈਕ ਕਾਲ ਕਰਦਾ ਫਿਰ ਅੱਧੇ ਘੰਟੇ ਬਾਅਦ ਉਸੇ ਨੰਬਰ 'ਤੇ, ਅਤੇ ਉਸੇ ਔਰਤ ਦਾ ਜਿਹੜਾ ਪੁੱਤਰ ਆ ਉਹ ਫੋਨ ਚੱਕਦਾ ਅਤੇ ਉਹਨੂੰ ਕਹਿੰਦਾ ਵੀ ਭਈਆ ਮੈਨੇ ਆਪਸੇ ਜ਼ਰੂਰੀ ਬਾਤ ਕਰਨੀ ਥੀ, ਵੀ ਮੈਂ ਨਾ ਮਤਲਬ ਇੱਕ ਆਟੋ ਚਾਲਕ ਹਾਂ ਹੈ ਨਾ, ਬਹੁਤ ਗਰੀਬ ਹਾਂ, ਵੀ ਜਦੋਂ ਤੁਹਾਡੇ ਮਾਂ ਜੀ ਇਕੱਲੇ ਆ ਰਹੇ ਸੀ ਬੈਗ ਚੱਕ ਕੇ, ਚਲੋ ਮੈਂ ਆਟੋ 'ਚ ਬਿਠਾਇਆ, ਉਹ ਮੈਨੂੰ ਕਹਿ ਰਹੇ ਸੀ ਵੀ ਘਬਰਾਹਟ ਹੋ ਰਹੀ ਆ, ਅਤੇ ਮੈਂ ਨਾ ਆਟੋ 'ਚ ਬਿਠਾ ਕੇ ਉਹਨੂੰ ਹਸਪਤਾਲ ਲੈ ਕੇ ਜਾਂਦਾ ਸੀ, ਅਤੇ ਰਸਤੇ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਜ਼ਿਆਦਾ ਡਾਊਨ ਹੋ ਗਈ ਅਤੇ ਉਹ ਉਹਨਾਂ ਦੇ ਸਵਾਸ ਪੂਰੇ ਹੋ ਗਏ। ਵੀ ਮੈਂ ਵੈਸੇ ਤਾਂ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਸੀ, ਚਲੋ ਤੁਸੀਂ ਹੈ ਨਾ ਫੋਨ ਕਰ ਲਿਆ, ਮੈਂ ਫੋਨ ਵੀ ਅਟੈਂਡ ਕਰ ਲਿਆ, ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਕੀ ਤੁਸੀਂ ਮੇਰੇ 'ਤੇ ਕੋਈ ਉਲਟਾ ਕੇਸ ਤਾਂ ਨਹੀਂ ਪਾਓਗੇ? ਉਹ ਕਹਿੰਦਾ ਵੀ ਕਿਉਂ ਪਾਵਾਂਗੇ, ਵੀ ਅਸੀਂ ਕਿਉਂ ਕੇਸ ਪਾਵਾਂਗੇ, ਵੀ ਜਦੋਂ ਸਾਨੂੰ ਪਤਾ ਵੀ ਸਾਡੀ ਮਾਂ ਦੀ ਜਿਹੜੀ ਸਿਹਤ ਆ ਉਹ ਨਹੀਂ ਠੀਕ ਸੀਗੀ, ਵੀ ਉਹਨੇ ਸਾਨੂੰ ਦੱਸਿਆ ਸੀ ਵੀ ਜੋ ਕੁਛ ਵੀ ਹੋਇਆ, ਵੀ ਚੱਲ ਫਿਰ ਤੂੰ ਐਂ ਕਰ ਵੀ ਤੂੰ ਸਾਡੀ ਮਾਂ ਨੂੰ ਹਸਪਤਾਲ 'ਚ ਲੈ ਜਾਂਦਾ। ਉਹ ਕਹਿੰਦਾ ਵੀ ਨਹੀਂ, ਮੈਂ ਹਸਪਤਾਲ ਦੇ ਵਿੱਚ ਕਈ ਗੱਲਾਂ ਤੋਂ ਡਰਦਾ ਨਹੀਂ ਲੈ ਕੇ ਗਿਆ, ਮੈਂ ਪੁਲਿਸ ਥਾਣੇ ਜਾਣ ਬਾਰੇ ਵੀ ਸੋਚਿਆ ਸੀ, ਪਰ ਮੈਂ ਇਸੇ ਕਰਕੇ ਫੋਨ ਚਾਰਜਿੰਗ ਲਾਇਆ ਹੈ ਨਾ, ਮੈਂ ਦੁਕਾਨ 'ਤੇ ਆਇਆ, ਵੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਸੀ। ਉਹ ਨਾ ਚਲੋ ਕਹਿੰਦੇ ਵੀ ਅਸੀਂ ਫਿਰ ਤਿੰਨ ਚਾਰ ਘੰਟਿਆਂ ਦੇ ਵਿੱਚ ਤੁਹਾਡੇ ਕੋਲ ਪਹੁੰਚਾਂਗੇ। ਚਲੋ ਆਪਣਾ ਐਡਰੈਸ ਦੇ ਦਿੰਦਾ। ਐਡਰੈਸ ਦੇ ਕੇ ਚੱਲ ਉਹ ਘਰੇ ਆ ਕੇ ਵੇਟ ਕਰਦਾ, ਅਤੇ ਉਹ ਆ ਜਿਹੜੀ ਔਰਤ ਆ ਉਹ ਆਟੋ ਦੇ ਵਿੱਚ ਹੀ ਪਈ ਹੁੰਦੀ ਆ, ਉਹ ਫਿਰ ਵੀ ਨਹੀਂ ਕੱਢਦਾ ਉਹਨੂੰ। ਅਤੇ ਚਲੋ ਤਿੰਨ ਚਾਰ ਘੰਟਿਆਂ ਬਾਅਦ ਉਹਦੇ ਘਰ ਦੇ ਗੇਟ ਅੱਗੇ ਇੱਕ ਗੱਡੀ ਆ ਕੇ ਰੁਕਦੀ ਆ। ਚਲੋ ਉਹ ਵਿਚਾਰਾ ਵੇਟ 'ਚ ਹੀ ਬੈਠਾ ਹੁੰਦਾ। ਗੱਡੀ ਉਹ ਜਦੋਂ ਆਉਂਦੀ ਆ ਅਤੇ ਉਹ ਦਰਵਾਜ਼ਾ ਖੋਲ੍ਹਦਾ ਤਾਂ ਗੱਡੀ ਦੇ ਵਿੱਚੋਂ ਇੱਕ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਨੌਜਵਾਨ ਅਤੇ ਦੋ ਹੋਰ ਹੁੰਦੇ ਆ ਉਹਦੇ ਨਾਲ ਬੰਦੇ, ਉਹ ਉਤਰਦੇ ਆ। ਅਤੇ ਚਲੋ ਉਹ ਉਹਨੂੰ ਵੇਖ ਕੇ ਪਹਿਲਾਂ ਡਰ ਜਾਂਦਾ ਰਾਜੂ, ਤਾਂ ਜਿਹੜਾ ਉਹ ਮੁੰਡਾ ਉਤਰਦਾ ਉਹ ਕਹਿੰਦਾ ਵੀ ਨਹੀਂ, ਤੈਨੂੰ ਮੈਂ ਕਿਹਾ ਨਾ ਤੈਨੂੰ ਡਰਨ ਦੀ ਲੋੜ ਨਹੀਂ, ਵੀ ਕਿੱਥੇ ਆ ਮੇਰੀ ਮਾਂ? ਚਲ ਭਈ ਉਹ ਦੱਸਦਾ ਕਿ ਤੁਸੀਂ ਮੈਨੂੰ ਮਾਫ ਕਰਿਓ, ਵੀ ਮੈਂ ਤਾਂ ਬਹੁਤ ਗਰੀਬ ਆ, ਵੀ ਮੇਰੇ ਘਰੇ ਤਾਂ ਕੋਈ ਮੰਜਾ ਵੀ ਹੈ ਨਹੀਂ ਸੀ, ਵੀ ਮੈਂ ਤੁਹਾਡੀ ਮਾਂ ਨੂੰ ਮੰਜੇ 'ਤੇ ਹੀ ਪਾ ਦਿੰਦਾ। ਵੀ ਦੂਜੀ ਗੱਲ ਮੇਰੀ ਮਾਂ ਬਹੁਤ ਬਿਮਾਰ ਆ, ਵੀ ਜੇ ਮੈਂ ਤੁਹਾਡੀ ਮਾਂ ਨੂੰ ਕੱਢ ਕੇ ਹੈ ਨਾ ਆਪਦੇ ਵਾਲੇ ਮੰਜੇ 'ਤੇ ਵੀ ਪਾ ਕੇ ਉੱਥੇ ਰੱਖਦਾ ਅਤੇ ਮੇਰੀ ਮਾਂ ਨੇ ਡਰ ਜਾਣਾ ਸੀ ਵੀ ਖਬਣੀ ਮੈਂ ਕੋਈ ਕਤਲ ਕਰਤਾ ਜਾਂ ਹੋਰ। ਉਹਨਾਂ ਨੂੰ ਦੱਸਦਾ ਵੀ ਮੈਂ ਮੇਰੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਹੋਇਆ, ਵੀ ਤੁਸੀਂ ਹੌਲੀ ਬੋਲਿਓ, ਵੀ ਮੇਰੀ ਮਾਂ ਕੈਂਸਰ ਦੀ ਮਰੀਜ਼ ਆ। ਚਲੋ ਭਈ ਉਹਨਾਂ ਨੂੰ ਵੀ ਬੜਾ ਤਰਸ ਜਿਹਾ ਆਉਂਦਾ ਅਤੇ ਉਸ ਤੋਂ ਬਾਅਦ ਚਲੋ ਉਹ ਰੋਣ ਲੱਗ ਜਾਂਦਾ ਹੈ ਨਾ। ਰੋਣਾ ਤਾਂ ਹੈਗਾ ਹੀ ਸੀ, ਮਾਂ ਦੀ ਮੌਤ ਹੋਈ ਸੀ। ਜਿਹੜੇ ਉਹਦੇ ਨਾਲ ਦੋ ਸਾਥੀ ਆਏ ਹੁੰਦੇ ਆ, ਉਹਨੂੰ ਚੁੱਪ ਕਰਾਉਂਦੇ ਆ ਅਤੇ ਚਲੋ ਉਹ ਉਸ ਔਰਤ ਨੂੰ ਚੱਕ ਕੇ ਉਹ ਆਪਦੇ ਵਾਲੀ ਗੱਡੀ ਦੇ ਵਿੱਚ ਪਾ ਲੈਂਦੇ ਆ। ਅਤੇ ਉਸ ਤੋਂ ਬਾਅਦ ਜਦੋਂ ਉਹ ਜਾਣ ਲੱਗਦੇ ਆ ਤਾਂ ਫਿਰ ਜਿਹੜਾ ਆਟੋ ਚਾਲਕ ਹੁੰਦਾ ਰਾਜੂ, ਉਹਨੂੰ ਕਹਿੰਦਾ ਵੀ ਭਾਈ ਜਾਨ ਤੁਸੀਂ ਰੁਕ ਜਾਓ, ਵੀ ਤੁਸੀਂ ਆਪਣੀ ਮਾਂ ਨੂੰ ਤਾਂ ਲੈ ਚੱਲੇ ਹੈ ਨਾ, ਮਾਂ ਦਾ ਸਮਾਨ ਤਾਂ ਲੈ ਜਾਓ। ਅਤੇ ਚਲੋ ਉਹ ਬੈਗ ਆ ਜਿਹੜੇ ਉਹ ਉਹਨਾਂ ਨੂੰ ਫੜਾਉਂਦਾ, ਬੈਗ ਉਹ ਉਵੇਂ ਹੀ ਫੜਾ ਦਿੰਦਾ, ਉਹਦੇ ਵਿੱਚ ਹੀ ਗਹਿਣੇ ਹੁੰਦੇ ਆ, ਪੈਸੇ ਹੁੰਦੇ ਆ। ਚਲੋ ਬੈਗ ਫੜਾਉਂਦਾ ਅਤੇ ਉਹ ਨਾ ਜਿਹੜੇ ਆਪਣੀ ਮਾਂ ਨੂੰ ਅਤੇ ਬੈਗ ਨੂੰ ਲੈ ਕੇ ਜਿਹੜੇ ਚਲੇ ਜਾਂਦੇ ਆ। ਜਾ ਕੇ ਚਲੋ ਰਾਜੂ ਆ ਜਿਹੜਾ, ਉਹਨੂੰ ਵੀ ਐਂ ਹੁੰਦਾ ਵੀ ਚਲੋ ਮੇਰਾ ਮਤਲਬ ਖਹਿੜਾ ਛੁੱਟਿਆ, ਵੀ ਨਹੀਂ ਆਏਂ ਨਹੀਂ ਪਤਾ ਮੈਂ ਕਿਸ ਗੱਲ ਦੇ ਵਿੱਚ ਫਸ ਜਾਣਾ ਸੀ, ਹੈ ਨਾ। ਅਤੇ ਇੱਕ ਵਾਰ ਰਾਜੂ ਦੇ ਮਨ 'ਚ ਇਹ ਗੱਲ ਆਈ ਸੀ ਵੀ ਜਿਹੜੇ ਬੈਗ ਦੇ ਵਿੱਚ ਗਹਿਣੇ ਜਾਂ ਪੈਸੇ ਆ ਵੀ ਮੈਂ ਉਹ ਕੱਢ ਲੈਂਦਾ, ਵੀ ਮੈਂ ਆਪਣੀ ਮਾਂ ਦਾ ਇਲਾਜ ਕਰਾ ਦੂੰ। ਪਰ ਇਹ ਗੱਲ ਜਿਵੇਂ ਹੀ ਉਹਦੇ ਦਿਮਾਗ 'ਚ ਆਈ, ਉਵੇਂ ਹੀ ਉਹਨੇ ਕੱਢਤੀ ਸੀ ਵੀ ਨਹੀਂ, ਇਹ ਗੱਲ ਨਹੀਂ ਕਰਨੀ, ਵੀ ਮੈਂ ਇਹ ਨਹੀਂ ਕਰ ਸਕਦਾ। ਚਲੋ ਉਸ ਤੋਂ ਬਾਅਦ ਤੀਸਰੇ ਦਿਨ ਉਸ ਔਰਤ ਦਾ ਜੋ ਮੁੰਡਾ ਹੁੰਦਾ, ਜਿਹੜਾ ਆਪਣੀ ਮਾਂ ਨੂੰ ਲੈ ਕੇ ਗਿਆ ਹੁੰਦਾ, ਮ੍ਰਿਤਕ ਦੇਹ ਨੂੰ ਲੈ ਕੇ ਗਿਆ ਹੁੰਦਾ, ਉਹ ਰਾਜੂ ਨੂੰ ਫੋਨ ਕਰਦਾ ਅਤੇ ਰਾਜੂ ਨੂੰ ਕਹਿੰਦਾ ਕਿ ਰਾਜੂ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨਾ ਚਾਹੁੰਦਾ, ਵੀ ਦੇਖ ਮੈਨੂੰ ਨਹੀਂ ਪਤਾ ਸੀ ਵੀ ਮੇਰੀ ਮਾਂ ਦੇ ਬੈਗ ਦੇ ਵਿੱਚ ਗਹਿਣੇ ਆ, ਪੈਸੇ ਆ, ਵੀ ਮੈਂ ਨਾ ਤੇਰੀ ਇਮਾਨਦਾਰੀ ਦਾ ਕਾਇਲ ਹੋ ਗਿਆ। ਵੀ ਦੇਖ ਮੇਰੀ ਮਾਂ ਦੀ ਮੌਤ ਹੋ ਗਈ ਸੀ, ਤੂੰ ਮੇਰੀ ਮਾਂ ਨੂੰ ਰਿਕਸ਼ੇ ਦੇ ਵਿੱਚੋਂ ਕਿਤੇ ਵੀ ਉਤਾਰ ਕੇ ਅਤੇ ਉਹਦੇ ਬੈਗ ਲੈ ਕੇ ਜਾ ਸਕਦਾ ਸੀ, ਵੀ ਅਸੀਂ ਆਪਣੀ ਮਾਂ ਨੂੰ ਵੀ ਕਿੱਥੋਂ ਲੱਗਦੇ ਲੱਭਦੇ, ਉਹਦੀ ਲਾਸ਼ ਨੂੰ ਵੀ ਕਿੱਥੋਂ ਲੱਭਦੇ, ਅਤੇ ਸੋਨੇ ਗਹਿਣੇ ਤਾਂ ਸਾਨੂੰ ਪਤਾ ਹੀ ਨਹੀਂ ਸੀ। ਗਹਿਣੇ ਤਾਂ ਵੀ ਚਲੋ ਜਿੰਨੇ ਵੀ ਸੀਗੇ ਮੇਰੀ ਮਾਂ ਦੇ, ਉਹ ਬੈਗ 'ਚ ਹੀ ਪਾਈ ਫਿਰਦੀ ਸੀ। ਵੀ ਦੇਖ ਤੇਰੀ ਜੋ ਹਾਲਤ ਆ ਤੇਰੇ ਘਰ ਦੀ, ਤੂੰ ਮੈਨੂੰ ਦੱਸਿਆ ਵੀ ਤੇਰੀ ਮਾਂ ਨੂੰ ਕੈਂਸਰ ਆ, ਤਾਂ ਵੀ ਮੈਂ ਨਾ ਦੇਖ ਮੇਰੀ ਮਾਂ ਮਰ ਗਈ, ਮੈਨੂੰ ਪਤਾ ਵੀ ਮਾਂ ਦੇ ਜਾਣ ਦਾ ਕੀ ਦੁੱਖ ਹੁੰਦਾ, ਮੇਰੇ ਕੋਲ ਸਭ ਕੁਛ ਆ, ਪੈਸਾ, ਪੈਸੇ ਦੇ ਨਾਲ ਪੈਸਾ, ਗੱਡੀਆਂ, ਸਾਰੀ ਸਹੂਲਤ ਸਾਡੇ ਕੋਲ ਹੈਗੀ ਆ, ਪਰ ਜੋ ਤੂੰ ਇਮਾਨਦਾਰੀ ਦਿਖਾਈ ਆ, ਉਸ ਇਮਾਨਦਾਰੀ ਦੇ ਬਦਲੇ ਜੇ ਮੈਂ ਤੇਰੀ ਮਾਂ ਦਾ ਇਲਾਜ ਕਰਾਵਾਂ ਤਾਂ ਬਹੁਤ ਘੱਟ ਇਹ ਹੋਊਗਾ ਮੇਰੇ ਲਈ। ਵੀ ਮੈਂ ਤੈਨੂੰ ਮਿਲਣਾ ਚਾਹੁੰਦਾ ਅਤੇ ਨਾਲੇ ਮੈਂ ਤੈਨੂੰ ਇੱਥੇ ਪੰਜਾਬ ਦੇ ਵਿੱਚ ਹੀ ਕੰਮ ਦੇਣਾ ਚਾਹੁੰਦਾ। ਅਤੇ ਰਾਜੂ ਇਹ ਗੱਲ ਸੁਣ ਕੇ ਖੁਸ਼ ਹੋ ਜਾਂਦਾ ਅਤੇ ਉਹ ਕਹਿੰਦਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊ ਹੈ ਨਾ, ਵੀ ਮੈਂ ਤਾਂ ਕਰਜ਼ਾ ਚੁੱਕੀ ਬੈਠਾ, ਜਿਹੜਾ ਮੇਰੇ ਕੋਲ ਆਟੋ ਆ ਉਹਦੇ 'ਤੇ ਲੋਨ ਲਿਆ ਹੋਇਆ, ਵੀ ਮੇਰੀ ਮਾਂ ਦਾ ਮੈਂ ਇਲਾਜ ਨਹੀਂ ਕਰਵਾ ਸਕਦਾ, ਇੰਨਾ ਗਰੀਬ ਆ ਮੈਂ। ਚਲੋ ਫਿਰ ਨਾ ਜਦੋਂ ਉਸ ਔਰਤ ਦਾ ਭੋਗ ਪੈ ਜਾਂਦਾ ਤਾਂ ਭੋਗ ਤੋਂ ਬਾਅਦ ਉਹੀ ਮੁੰਡਾ ਫਿਰ ਰਾਜੂ ਦੇ ਘਰ ਜਾਂਦਾ, ਨਾਲੇ ਤਾਂ ਉਹਨੂੰ ਪੈਸੇ ਦੇ ਕੇ ਆਉਂਦਾ, ਉਹਨੂੰ ਕਹਿੰਦਾ ਵੀ ਆਂਟੀ ਦਾ ਇਲਾਜ ਸ਼ੁਰੂ ਕਰਾ। ਉਹ ਨਾ ਕੈਂਸਰ ਹੋਸਪਿਟਲ ਦੇ ਵਿੱਚ ਉਹਨੂੰ ਐਡਮਿਟ ਕਰਾਉਂਦਾ ਅਤੇ ਡਾਕਟਰਾਂ ਨੂੰ ਇਹ ਕਹਿੰਦਾ ਵੀ ਇਹਦਾ ਜੋ ਟਰੀਟਮੈਂਟ ਆ ਉਹ ਬੈਸਟ ਹੋਣਾ ਚਾਹੀਦਾ, ਪੈਸਾ ਜਿੰਨਾ ਵੀ ਲੱਗੂ ਮੈਂ ਦੇਊ। ਅਤੇ ਚਲੋ ਦੋ ਤਿੰਨ ਮਹੀਨੇ ਟਰੀਟਮੈਂਟ ਚੱਲਦਾ, ਕਦੇ ਕਦੇ ਉਹਨਾਂ ਨੂੰ ਬੁਲਾਉਂਦੇ ਆਗੇ ਹੈ ਨਾ, ਕੀਮੋ ਵਗੈਰਾ ਦਿੰਦੇ ਆ ਅਤੇ ਉਹਦਾ ਜੋ ਕੈਂਸਰ ਆ ਨਾ, ਉਹ ਕਾਫੀ ਹੱਦ ਤੱਕ ਠੀਕ ਹੋ ਜਾਂਦਾ। ਫਿਰ ਉਸ ਤੋਂ ਬਾਅਦ ਉਹ ਮੁੰਡਾ ਰਾਜੂ ਨੂੰ ਪੰਜਾਬ ਲੈ ਕੇ ਆਉਂਦਾ। ਪੰਜਾਬ ਲਿਆ ਕੇ ਨਾ ਉਹਨੂੰ ਕੰਮ ਦਿੰਦਾ। ਉਹਨੂੰ ਉਹਦੇ ਹੁਣ ਵਧੀਆ ਸੀ, ਬਿਜ਼ਨਸਮੈਨ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਕੰਮ 'ਤੇ ਉਹਨੂੰ ਰੱਖਦਾ, ਉਹਨੂੰ ਟੈਕਸੀ ਦਾ ਜਿਹੜੀ ਉਹਦੀ ਮਤਲਬ ਟੈਕਸੀ ਲੈ ਕੇ ਦੇ ਦਿੰਦਾ ਉਹਨੂੰ ਵੀ ਤੂੰ ਆਪਦੀ ਕਮਾਈ ਕਰ, ਅਤੇ ਉਹਦੀ ਮਾਂ ਦਾ ਜਿਹੜਾ ਇਲਾਜ ਆ ਉਹ ਵੀ ਕਰਦਾ ਅਤੇ ਉਹਦੀ ਮਾਂ 'ਤੇ ਜੋ ਦਵਾਈ 'ਤੇ ਪੈਸੇ ਖਰਚ ਆਏ ਸੀ ਉਹ ਵੀ ਸਾਰੇ ਉਹੀ ਦਿੰਦਾ। ਫਿਰ ਹੁਣ ਰਾਜੂ ਆ ਜਿਹੜਾ, ਉਹ ਪੰਜਾਬ ਦੇ ਵਿੱਚ ਆਪਣੀ ਮਾਂ ਦੇ ਨਾਲ ਰਹਿ ਰਿਹਾ। ਉਹਨਾਂ ਨੇ ਵਧੀਆ ਦੋ ਕਮਰੇ ਪਾ ਕੇ ਉਹਨਾਂ ਨੂੰ ਦਿੱਤੇ ਹੋਏ ਆ ਅਤੇ ਚਲੋ ਉਹਦੀ ਮਾਂ ਵੀ ਕਾਫੀ ਹੱਦ ਤੱਕ ਠੀਕ ਹੋ ਗਈ। ਵੀ ਦੇਖੋ ਇਮਾਨਦਾਰੀ ਨੇ ਕਿਵੇਂ ਹੈ ਨਾ, ਕਿਵੇਂ ਰਸਤਾ ਬਣਿਆ, ਕਿਵੇਂ ਇਮਾਨਦਾਰੀ ਦੇ ਉਹਨੇ ਦਿਖਾਈ ਅਤੇ ਕਿਵੇਂ ਇੱਕ ਉਹਨੇ ਔਰਤ ਪ੍ਰਤੀ ਦਿਆਲਤਾ ਦਿਖਾਈ। ਨਹੀਂ ਤਾਂ ਇਹ ਜ਼ਮਾਨਾ ਵੀ ਅੱਜ ਕੱਲ੍ਹ ਜੇ ਸੜਕ 'ਤੇ ਕੋਈ ਡਿੱਗਿਆ ਪਿਆ ਐਕਸੀਡੈਂਟ 'ਤੇ ਉਹਨੂੰ ਲੋੜ ਆ ਸਹਾਇਤਾ ਦੀ, ਲੋਕ ਡਰਦੇ ਸਹਾਇਤਾ ਵੀ ਨਹੀਂ ਕਰਦੇ, ਕਿਉਂਕਿ ਕਈ ਵਾਰੀ ਅਗਲਾ ਇਮਾਨਦਾਰੀ ਸਮਝ ਕੇ ਸਹਾਇਤਾ ਕਰਦਾ ਅਤੇ ਅਗਲਾ ਅੱਗੋਂ ਉਹਦੀ ਗਲ ਪੈ ਜਾਂਦਾ। ਇਸ ਕਰਕੇ ਵੀ ਜੋ ਰਾਜੂ ਦੀ ਇਮਾਨਦਾਰੀ ਸੀ, ਉਹਦੀ ਬਹੁਤ ਵੱਡੀ ਮਿਸਾਲ ਆਪਾਂ ਕਹਿ ਸਕਦੇ ਹਾਂ, ਇੱਕ ਇਮਾਨਦਾਰੀ ਦੀ ਮਿਸਾਲ ਸੀ ਰਾਜੂ ਇੱਕ। ਜੇ ਉਹਨੇ ਇਮਾਨਦਾਰੀ ਦਿਖਾਈ ਤਾਂ ਉਹਦੀ ਜ਼ਿੰਦਗੀ ਦੇ ਵਿੱਚ ਸਭ ਕੁਛ ਠੀਕ ਹੋ ਗਿਆ। ਕਈ ਵਾਰੀ ਨਾ ਅਸੀਂ ਕਿਸੇ ਦਾ ਛੋਟਾ ਜਿਹਾ ਕੰਮ ਕੀਤਾ, ਛੋਟੀ ਜਿਹੀ ਸਾਡੀ ਇਮਾਨਦਾਰੀ ਹੈ ਜਿਹੜੀ ਸਾਨੂੰ ਵੀ ਮਤਲਬ ਕਿੱਥੋਂ ਕਿੱਥੇ ਲੈ ਆਉਂਦੀ ਆ, ਜਿਵੇਂ ਰਾਜੂ ਨੂੰ ਲੈ ਕੇ ਆਈ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਮੈਂ ਕਮੈਂਟ ਮੇਰੀ ਛੋਟੀ ਜਿਹੀ ਸਹੇਲੀ ਅਸ਼ਮੀਤ ਕੌਰ ਸੇਖੋਂ, ਉਹ ਮੇਰੀ ਬਹੁਤ ਪਿਆਰੀ ਬੱਚੀ ਆ, ਉਹਨੂੰ ਕਮੈਂਟ ਨਹੀਂ ਕਰਨਾ ਆਉਂਦਾ, ਪਰ ਉਹ ਮੇਰੀਆਂ ਕਹਾਣੀਆਂ ਸੁਣਦੀ ਆ ਅਤੇ ਉਹ ਫਿਰ ਨਾ ਮੈਨੂੰ WhatsApp message ਕਰਦੀ ਆ ਕਿ ਸਹੇਲੀ ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ, ਤੂੰ ਮੇਰਾ ਨਾ ਕਮੈਂਟ ਨਹੀਂ ਪੜ੍ਹਦੀ, ਸਭ ਦੇ ਨਾਮ ਬੋਲ ਦਿੰਦੀ ਆ। ਅਤੇ ਉਹ ਕਹਿੰਦੀ ਵੀ ਜੇ ਮੈਨੂੰ ਕਮੈਂਟ ਕਰਨਾ ਆਉਂਦਾ ਹੋਵੇ ਤਾਂ ਮੈਂ ਕਮੈਂਟ ਕਰਾਂ ਅਤੇ ਤੁਸੀਂ ਮੇਰਾ ਨਾਮ ਬੋਲੋ। ਪਰ ਅੱਜ ਨਾ ਮੈਂ ਪੂਰਾ ਯਾਦ ਰੱਖਿਆ ਵੀ ਮੈਂ ਅੱਜ ਅਸ਼ਮੀਤ ਕੌਰ ਸੇਖੋਂ ਦਾ ਨਾਮ ਜ਼ਰੂਰ ਬੋਲਣਾ। ਮੇਰੀ ਬਹੁਤ ਪਿਆਰੀ ਬੇਟੀ ਆ ਉਹ ਬਾਰਾਂ ਸਾਲ ਦੀ, ਪਰ ਕਈ ਵਾਰੀ ਹੈ ਨਾ ਪਰਮਾਤਮਾ ਕਿਸੇ ਨੂੰ ਜਨਮ ਦਿੰਦਾ ਅਤੇ ਪਤਾ ਨਹੀਂ ਕਿੱਡਾ ਕੁ ਗੁਨਾਹ ਉਹਦੀ ਜ਼ਿੰਦਗੀ 'ਚ ਲਿਖ ਦਿੰਦਾ, ਉਹ ਵਿਚਾਰੀ ਤੁਰ ਨਹੀਂ ਸਕਦੀ ਹੈਗੀ। ਬਾਰਾਂ ਸਾਲ ਦੀ ਮੇਰੀ ਫਰੈਂਡ ਦੀ ਬੇਟੀ ਆ ਉਹ, ਬਹੁਤ ਪਿਆਰ ਕਰਦੀ ਆ ਮੈਨੂੰ। ਉਹ ਮੇਰੀ ਕਹਾਣੀ ਸੁਣੂਗੀ ਪੂਰੀ ਅਤੇ ਜਦੋਂ ਮੈਂ ਨਾਮ ਬੋਲ ਹਟਦੀ ਹਾਂ ਫਿਰ ਨਾ ਉਹਦਾ ਮਨ ਦੁਖੀ ਹੁੰਦਾ। ਅਤੇ ਮੈਨੂੰ ਅੱਜ ਵੀ ਉਹਨੇ ਬੜੇ ਉਲਾਂਭੇ ਦਿੱਤੇ, ਕਈ ਦਿਨ ਹੋ ਗਏ ਸੀ, ਅਤੇ ਮੈਂ ਨਾ ਫਿਰ ਅੱਜ ਪੂਰਾ ਯਾਦ ਰੱਖਿਆ ਵੀ ਹੋਰ ਮੈਂ ਕਿਸੇ ਦਾ ਕਮੈਂਟ ਪੜ੍ਹਾਂ ਨਾ ਪੜ੍ਹਾਂ, ਕਿਸੇ ਦਾ ਨਾਮ ਬੋਲਾਂ ਚਾਹੇ ਨਾ ਬੋਲਾਂ, ਪਰ ਮੈਂ ਇਸ਼ਮੀਤ ਕੌਰ ਸੇਖੋਂ ਦਾ ਨਾਮ ਜ਼ਰੂਰ ਬੋਲੂੰ। ਅਤੇ ਹੁਣ ਮੈਨੂੰ ਪਤਾ ਵੀ ਹੁਣ ਮੇਰੀ ਸਹੇਲੀ ਮੇਰੇ ਨਾਲ ਨਾਰਾਜ਼ ਨਹੀਂ ਹੋਊਗੀ। ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਵਧੀਆ ਸਾਡੇ ਪਿਆਰੇ ਤੇ ਸੂਝਵਾਨ ਭੈਣ ਜੀ, ਪਰਮਾਤਮਾ ਤਰੱਕੀਆਂ ਬਖਸ਼ੇ, ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ।
ਇਹਨਾਂ ਦਾ ਰਿਪਲਾਈ ਕੀਤਾ ਵੀਰਪਾਲ ਬਰਾੜ ਨੇ, ਸਹੀ ਗੱਲ ਹੈ। ਅੱਗੇ ਬਾਈ ਜੀ ਦੀ ਆਈਡੀ ਤੋਂ ਹੈਰੀ ਦਿਓਲ, ਬਹੁਤ ਵਧੀਆ ਕਹਾਣੀ ਹੈ ਭੈਣ ਜੀ, ਵਾਹਿਗੁਰੂ ਜੀ। ਬਲਜਿੰਦਰ ਸਿੰਘ ਜੀ, ਬਹੁਤ ਵਧੀਆ ਕਹਾਣੀ। Paramjit Kaur, nice. Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। Pritam Singh, good story. Ajaib Singh, doctor Ajaib Gharat, very nice story sister ਜੀ। ਗੁਰਪ੍ਰੀਤ ਸਿੰਘ ਰੰਗੀ, ਬਹੁਤ ਵਧੀਆ ਹੈ ਜੀ। ਪ੍ਰਗਟ ਸਿੰਘ ਦੀ ਆਈਡੀ ਤੋਂ ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ। ਪ੍ਰੀਤ ਦੇ ਪਤੀ ਨੂੰ ਕੈਨੇਡਾ ਜਾ ਕੇ ਅਕਲ ਨਹੀਂ ਆਈ, ਜਿਸ ਨੂੰ ਕੁੜੀ ਮੁੰਡੇ ਦੇ ਫਰਕ ਵਿੱਚ ਜਿਸ ਨੇ ਕੁੜੀ ਮੁੰਡੇ ਦੇ ਫਰਕ ਵਿੱਚ ਆਪਣੀ ਪਤਨੀ ਨੂੰ ਛੱਡ ਦਿੱਤਾ। ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਅੱਗੇ ਵੀਰਪਾਲ ਬਰਾੜ, ਪ੍ਰੀਤ ਦੀ ਦਰਦ ਭਰੀ ਕਹਾਣੀ, ਕਿੰਨਾ ਸੋਚਿਆ ਮਾਂ-ਬਾਪ ਬਾਰੇ, ਚਲੋ ਮਾਂ-ਬਾਪ ਕੋਲ ਗਿਆ ਵਧੀਆ ਹੋਇਆ। ਪ੍ਰੀਤ ਦੀਆਂ ਬੱਚੀਆਂ ਵੀ ਬਹੁਤ ਸੂਝਵਾਨ, ਇਹ ਗੱਲ ਵੀ ਬਹੁਤ ਸੋਹਣੀ ਹੋਈ। ਬਿਲਕੁਲ, ਕਈ ਵਾਰ ਜੇ ਮਾਂ ਨੇ ਆਪਣੀ ਟਾਈਮ ਦੇ ਵਿੱਚ, ਜਵਾਨੀ ਦੇ ਟਾਈਮ ਦੇ ਵਿੱਚ ਜ਼ਿਆਦਾ ਦੁੱਖ ਦੇਖੇ ਹੋਣ ਨਾ, ਤਾਂ ਉਹਦੀ ਔਲਾਦ ਆ ਜਿਹੜੀ ਉਹ ਸਿਆਣੀ ਹੀ ਨਿਕਲਦੀ ਹੁੰਦੀ ਆ। Banita Rani, very nice. Aviraj Singh, good. Hardev Singh, very emotional story. Shamsher Singh, ਕਹਾਣੀ ਸੁਣ ਕੇ ਬਹੁਤ ਦੁੱਖ ਹੋਇਆ। ਐਚ ਸੰਧੂ ਸੰਧੂ, ਬਾਹਰ ਤਾਂ ਇਹ ਆਮ ਗੱਲ ਹੈ ਭੈਣੇ। Rajkumar, very good story. ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।